ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਦੇ ਬਾਰੇ ਕਿਸੇ ਹੋਰ ਵਿਅਕਤੀ ਵੱਲੋਂ ਲਿਖੇ ਜਾਣ ਨੂੰ ਦੱਸਣ ਦੇ ਰੋਸ ਵਜੋਂ ਲੁਧਿਆਣਾ ਚੀਮਾ ਚੌਂਕ ਵਿਖੇ ਭਾਰਤੀ ਵਾਲਮੀਕੀ ਸਮਾਜ ਮੋਰਚੇ ਦੇ ਪੰਜਾਬ ਪ੍ਰਧਾਨ ਅਰੁਣ ਵੈਦ ਦੀ ਅਗਵਾਈ ਹੇਠ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਆਰਐਸਐਸ ਦੇ ਮੁਖੀ ਤੇ ਬੀਐਨ ਰਾਓ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਮੁੱਚੇ ਦੇਸ਼ ਭਰ ਦੇ ਲੋਕਾਂ ਨੂੰ ਪਤਾ ਹੈ ਕਿ ਭਾਰਤ ਦਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਤੋਂ ਇਲਾਵਾ ਕਿਸੇ ਹੋਰ ਨੇ ਨਹੀਂ ਲਿਖਿਆ, ਪਰ ਕੁਝ ਸਿਆਸੀ ਪਾਰਟੀਆਂ ਦੇ ਵੱਲੋਂ ਸੰਵਿਧਾਨ ਨਿਰਮਾਤਾ ਕਿਸੇ ਹੋਰ ਨੂੰ ਬਣਾਇਆ ਜਾ ਰਿਹਾ ਹੈ, ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਮੈਂ ਪੰਜਾਬ ਦਾ ਪ੍ਰਧਾਨ ਭਾਰਤੀ ਵਾਲਮੀਕੀ ਸਮਾਜ ਮੋਰਚਾ ਤੋਂ ਆ ਤੇ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਖਾਸ ਕਰਕੇ ਪ੍ਰੈਸ ਵਾਲਿਆਂ ਨੂੰ, ਕਿ ਜਿਹੜਾ ਮੋਹਨ ਭਾਗਵਤ ਆਰਐਸਐਸ ਦਾ ਮੁਖੀ ਆ ਤੇ ਨਰਿੰਦਰ ਮੋਦੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਇਹ ਸਮੇਂ-ਸਮੇਂ ਤੇ ਜਿਹੜੀ ਆ ਕੋਸ਼ੀ ਹਰਕਤਾਂ ਕਰਦੇ ਆ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਆ, ਉਹਨਾਂ ਦਾ ਇੰਤਜ਼ਾਮ ਕਰਕੇ ਲੈ ਕੇ ਆਉਂਦੇ ਆ। ਪਿੱਛੇ ਜਿਹੜੇ ਇਹਨਾਂ ਨੇ ਇੱਕ ਕਿਸੇ ਆਪਣੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਇਹ ਗੱਲ ਫੈਲਾਈ ਆ ਕਿ ਭਾਰਤ ਦਾ ਜਿਹੜਾ ਸੰਵਿਧਾਨ ਆ, ਉਹ ਪਰਮ ਪੂਜਨੀ ਡਾਕਟਰ BR Ambedkar ਸਾਹਿਬ ਨੇ ਨਹੀਂ ਲਿਖਿਆ, ਨਾ ਬਣਾਇਆ ਵਾ। ਇਹ BN Rao ਜਿਹੜਾ ਵਾ, ਬੈਨੇਗਲ ਨਰਸਿੰਘ ਰਾਓ ਜਿਹੜਾ ਵਾ, ਉਹਨੇ ਬਣਾਇਆ ਵਾ, ਜਿਸ ਦਾ ਅਸੀਂ ਕੜੇ ਸ਼ਬਦਾਂ ਨਾਲ ਵਿਰੋਧ ਕਰਦੇ ਆ। ਜਿਹੜਾ BN Rao ਸੀਗਾ, ਇਹਨੇ ਸਿਰਫ ਇਹ ਸਲਾਹਕਾਰ ਸੀਗਾ, ਇਹਨੇ ਕੱਚਾ ਮਸੌਦਾ ਜਿਹੜਾ ਤਿਆਰ ਕੀਤਾ ਸੀਗਾ, ਲੇਕਿਨ ਪਰਮ ਪੂਜਯ ਡਾਕਟਰ BR Ambedkar ਸਾਹਿਬ ਨੇ ਜਿਹੜਾ ਵਾ ਪੂਰਾ ਸੰਵਿਧਾਨ ਲਿਖਿਆ ਸੀਗਾ, ਕਿਉਂਕਿ 399 ਜਿਹੜੇ ਪਹਿਲਾਂ ਮੈਂਬਰ ਸੀਗੇ, ਹੌਲੀ ਹੌਲੀ ਕਾਟ ਛਾਂਟ ਕਰਨ ਤੋਂ ਬਾਅਦ ਸੱਤ ਮੈਂਬਰ ਜਿਹੜੇ ਰਹਿ ਗਏ ਸੀ ਮੇਨ, ਉਹਨਾਂ ਦੇ ਵਿੱਚੋਂ ਵੀ ਦੋ ਜਿਹੜੇ ਸੀਗੇ ਫੋਰਨ ਚਲੇ ਗਏ, ਇੱਕ ਜਿਹੜਾ ਛੱਡ ਗਿਆ ਸੀ ਇਹਨਾਂ ਨੂੰ, ਇੱਕ ਜਿਹੜਾ ਦਿੱਲੀਓਂ ਬਾਹਰ ਚਲੇ ਗਿਆ ਸੀਗਾ ਔਰ ਉਸ ਤੋਂ ਬਾਅਦ ਇੱਕ ਜਿਹੜਾ ਵਾ ਆਪਣੀ ਕੰਮ ਕਰਦੇ ਰੁਝੇਵੇਂ ਦੇ ਵਿੱਚ ਚਲੇ ਗਿਆ ਸੀਗਾ। ਇਹ ਮਜੂਮਦਾਰ ਜਿਹੜਾ ਵਾ ਉਸ ਦੇ ਬਿਆਨ ਆ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਸੀਗੇ। ਲੇਕਿਨ ਪਰਮ doctor BR Ambedkar ਸਾਹਿਬ ਦਾ ਜਿਹੜਾ ਸੰਵਿਧਾਨ ਆ, ਜਿਹਨੂੰ ਪੂਰੀ ਦੁਨੀਆ, ਪੂਰੇ ਵਰਲਡ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਉਹਨੂੰ ਮੰਨਿਆ ਜਾਂਦਾ ਵਾ, ਅੱਜ ਇਹ ਸੋਚੀ ਸਮਝੀ ਰਣਨੀਤੀ ਦੇ ਤਹਿਤ ਜਿਹੜਾ ਵਾ ਮੋਹਨ ਭਾਗਵਤ ਆਰਐਸਐਸ ਦਾ ਮੁਖੀ ਤੇ ਪਰ ਡਾਕਟਰ BR Ambedkar ਸਾਹਿਬ ਦੇ ਬੁਰਾ ਕਹਿਣ ਵਾਲੇ ਨਰਿੰਦਰ ਮੋਦੀ ਬਾਰੇ ਕਿ ਇਹ ਸੰਵਿਧਾਨ ਜਿਹੜਾ ਵਾ BN Rao ਨੇ ਲਿਖਿਆ ਵਾ, ਅਸੀਂ ਇਸ ਦੀ ਭਾਰਤੀ ਵਾਲਮੀਕੀ ਧਰਮ ਆਪਣਾ ਸਮਾਜ ਮੋਰਚਾ ਦੇ ਮਾਧਿਅਮ ਨਾਲ ਨਿਖੇਧੀ ਕਰਦੇ ਆ ਤੇ ਨਿੰਦਿਆ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਸ ਚੀਜ਼ ਦਾ ਅੰਦੋਲਨ ਵੀ ਕਰਾਂਗੇ। ਤੁਸੀਂ ਵੀ YouTube ਤੇ ਦੇਖਿਆ ਹੋਣਾ ਵਾ ਕਿ ਵੱਡੇ ਪੱਧਰ ਤੇ ਜਿਹੜੀ ਆ ਮੂਵਮੈਂਟ ਜਿਹੜੀ ਆ, ਉਹ ਪਰਮ ਪੂਜਯ ਡਾਕਟਰ BR Ambedkar ਸਾਹਿਬ ਦੇ ਪੈਰੋਕਾਰਾਂ ਵੱਲੋਂ ਚਲਾਈ ਜਾ ਰਹੀ ਆ ਔਰ ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡੇ ਰਹਿਬਰ ਜਿਹੜੇ ਡਾਕਟਰ BR Ambedkar ਸਾਹਿਬ ਆ, ਉਹਨਾਂ ਬਾਰੇ ਜਿਹੜੇ ਵਾ ਉਹ ਜਿਹੜੇ ਬਾਤ ਗੱਲਾਂ ਵਾ, ਜਿਹੜੀਆਂ ਬੁਰਾਈਆਂ ਗਾ, ਉਹ ਕਰਨਗੇ। ਇਸ ਲਈ ਇੱਕ ਇੱਕ ਸੰਵਿਧਾਨ ਨਿਰਮਾਤਾ ਵਾ, ਉਹ ਹੈਗੇ ਡਾਕਟਰ BR Ambedkar ਸਾਹਿਬ, ਸੰਵਿਧਾਨ ਨਿਰਮਾਤਾ ਡਾਕਟਰ BR Ambedkar ਸਾਹਿਬ। ਇਸ ਲਈ ਅਸੀਂ ਚੈਲੰਜ ਕਰਦੇ ਆ ਮੋਹਨ ਭਾਗਵਤ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਨੂੰ ਕਿ ਇਹ ਜਿਹੜੀਆਂ ਹਰਕਤਾਂ ਕਰਦਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਜਿਹੜਾ ਵਾ, ਉਹ ਦਿੱਲੀ ਦੇ ਵਿੱਚ ਸਰਕਾਰ ਤੋਂ ਵੀ ਬੇਮੁਖ ਹੋਊਗਾ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਆ ਵਾ ਹਰਕਤਾਂ ਜਿਹੜੇ ਕਰਦਾ, ਉਹਦੇ ਤੋਂ ਵੀ ਬੇਮੁਖ ਹੋਊਗਾ।
ਆ ਜਿਹੜੇ ਸਾਡੇ ਭਰਾ ਕੋਈ ਮੁਸਲਿਮ ਸਮਾਜ ਤੋਂ ਆ, ਕੋਈ ਬਾਹਮਣ ਸਮਾਜ ਤੋਂ ਆ, ਇਹ ਸਰਵ ਸਮਾਜ ਦੇ ਲੋਕ ਇਕੱਠੇ ਹੋਏ ਆ।
ਇਹ ਜਿਹੜੀ ਉੱਚੀ ਚੋਟੀ ਦੇ ਲੋਕ ਜਿਹੜੇ ਬੈਠੇ ਨੇ, ਰਾਜਨੀਤੀ ਕਰਦੇ ਨੇ, ਸਾਨੂੰ ਲੜਾਉਣ ਦਾ ਕੰਮ ਕਰਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਸਾਰਾ ਸਰਵ ਸਮਾਜ ਇਕੱਠਾ ਵਾ ਔਰ ਇਹ ਜਦੋਂ ਵੀ ਕੋਈ ਭਾਰਤ ਦੇ ਵਿੱਚ ਇਲੈਕਸ਼ਨ ਦੇ ਟਾਈਮ ਹੁੰਦੇ ਨੇ, ਇਲੈਕਸ਼ਨ ਆਂਦਾ ਵਾ, ਇਹ ਉਦੋਂ ਹੀ ਦਲਿਤ ਸਮਾਜ ਨੂੰ ਯਾਨੀ ਕਿ ਪਿੰਚ ਮਾਰਨ ਦਾ ਕੰਮ ਕਰਦੇ ਕਿ ਵੀ ਜਾਗਦੇ ਪਏ ਆ, ਸੌਂਦੇ ਪਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਜਦ ਅਸੀਂ ਦੂਜਿਆਂ ਵਾਸਤੇ ਆਪਣੇ ਹਿੱਕ ਤੇ ਗੋਲੀ ਖਾ ਸਕਦੇ ਹਾਂ ਤੇ ਇਹ ਤਾਂ ਫਿਰ ਵੀ ਆਪਣੇ ਸਮਾਜ ਦਾ ਕੰਮ ਹੈ। ਔਰ ਜਿਹੜਾ BN Rao ਸੀ, ਇੱਕ ਟਾਈਪਿਸਟ ਸੀ ਬਾਬਾ ਸਾਹਿਬ ਦਾ, ਜਿਹੜਾ ਕਿ ਬਾਬਾ ਸਾਹਿਬ ਬੋਲਦੇ ਸੀ ਉਹ ਲਿਖਦਾ ਸੀ, ਔਰ ਇਹਨਾਂ ਨੇ ਉਹ ਗੱਲ ਬਣਾਤੀ, ਝੂਠ ਦੀ ਜਿਹੜੀ ਪੰਡ ਆ ਉਹ ਬਣਾਤੀ ਕਿ ਜਿਹੜਾ ਸੰਵਿਧਾਨ ਲਿਖਿਆ ਵਾ ਉਹ BN Rao ਨੇ ਲਿਖਿਆ। ਇਹ ਸਰਾਸਰ ਝੂਠੀ ਖਬਰ ਹੈ। ਅਸੀਂ ਇਹਦੀ ਕੜੀ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਔਰ ਬਾਬਾ ਸਾਹਿਬ ਸਾਡੇ ਵਾਸਤੇ ਰੱਬ ਸਮਾਨ ਹੈ। ਜੈ ਭੀਮ, ਜੈ ਭਾਰਤ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।